ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦਸ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਨੌਂ ਤਾਂ ਆ ਗਈਆਂ ਹੀਫਰ ਵੱਛੀਆਂ ਟੌਪ ਕੁਆਲਿਟੀ ਦੀਆਂ ਤੇ ਇੱਕ ਆ ਗਈ ਬਾਈ ਕੋਲੇ ਤਾਜੀ ਸੂਈ ਵੈੜ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਇੱਕ ਭੈਣ ਬੱਚਾ ਮਰ।
ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਵੀਰੇ, ਠੀਕ ਠਾਕ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਣਾ ਨਿਹਾਲ ਸਿੰਘ, ਨੇੜੇ ਬੋਡੇ ਨੰਗਲ ਜੀ, ਇੱਧਰੋਂ ਹਿੰਮਤਪੁਰਾ ਤੇ ਇੱਧਰੋਂ ਬੱਧਨੀ ਕਲਾਂ ਨਿਹਾਲ ਸਿੰਘ ਕਲਾਂ ਜੀ।
ਨੇੜੇ ਪਿੰਡ ਬਾਈ। ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ ਹਾਂ, ਤਾਜੀ ਸੂਈ ਆ, ਬੱਚਾ ਮਰ ਗਿਆ ਵੀਰੇ।
ਤੇ ਆਪਣੇ ਉਹ ਤਾਜੀ ਸੂਈ ਬੈਠ ਦੀ ਕਰਦੇ ਸ਼ੁਰੂ।
ਆਏ ਤੇ ਥੱਲੇ ਅੱਠ ਨੌ ਕਿਲੋ ਬੋਲਾ ਤਿਆਰ ਆ ਵੀਰੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰੇ ਅੱਜ ਪੰਜਵਾਂ ਦਿਨ ਹੋ ਗਿਆ ਵੀਰੇ ਪੂਰਾ।
ਠੀਕ ਆ।
ਹਾਂਜੀ, ਬੱਚਾ ਸੀਗਾ ਉਹ ਮਰ ਗਿਆ ਵੀਰੇ।
ਬੱਚਾ ਆ ਗਿਆ ਬੱਸਾ ਹਨਾ? ਬੱਚੇ ਦੀ ਬਾਈ ਹੋ ਗਈ ਗੱਲ, ਬਾਈ ਕਹਿੰਦਾ ਮੌਤ ਕੱਲ ਹੋਈ ਆ ਕਿ ਅੱਜ ਮਰਿਆ?
ਜੇਰ ਜੂਰ ਦੀ ਆਪਣੇ ਕੋਲ ਪ੍ਰੋਪਰ ਸਾਰੀ ਟੁੱਟੀ ਪਈ ਹੈ।
ਅੱਜ ਮਰਿਆ ਕਿ ਕੱਲ ਮਰਿਆ?
ਕੱਲ ਮਰ ਗਿਆ ਵੀਰੇ।
ਠੀਕ ਆ ਬਾਈ।
ਹੂੰ ਸੁਬਾ ਬੋਲਾ ਵੀਰੇ ਅੱਠ ਕਿਲੋ ਖੁੱਲਾ ਵੀਰੇ, ਕੋਈ ਆ ਕੇ ਲੈ ਜੇ, ਆਪਾਂ ਨੂੰ ਇਹ ਨਹੀਂ ਕਰੇ।
ਤੇ ਕਿੰਨਾ ਬੋਲਾ ਦੱਸ ਦਿਓ ਬਾਈ। ਠੀਕ ਆ। ਭਾਵੇਂ ਕੋਈ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ ਕਰ ਸਕਦਾ।
ਦੋ ਟੰਗੇ ਆ ਦੇ ਲੋ, ਲੈ ਆਪਣੇ ਘਰੇ ਦਿਖਾ ਵੀ ਦੇਈ।
ਹੂੰ
ਜੇਰ ਜੂਰ ਦੀ ਡਨ ਹੋਈ ਪਈ ਆ, ਬੱਚੀ ਤਾਜੀ ਸੂਈ ਵੀ ਆ, ਦੇਖ ਲਓ।
ਹੂੰ ਸਹੀ ਗੱਲ ਆ ਬਾਈ। ਉਹ ਬੱਚਾ ਆ ਗਿਆ ਨਾ।
ਠੀਕ ਆ, ਹਾਂਜੀ ਆਹ ਦੇਖ ਲਓ ਬੱਚਾ।
ਠੀਕ ਹੈ ਬਾਈ, ਓਕੇ ਆ।
ਠੀਕ ਆ, ਠੀਕ ਆ। ਆਹ ਪਈ ਆ ਜੇਰ ਦੀ ਵੀਡੀਓ ਵੀ ਆਪਾਂ ਦਿਖਾ ਦਿੰਦੇ ਹਾਂ, ਸਾਰੀ ਓਕੇ ਆ।
ਠੀਕ ਹੈ ਬਾਈ। ਥਣ ਬਾਈ ਬਹੁਤ ਚੰਗਾ ਆ ਗਿਆ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਥਾਣਾ।
ਬਾਕੀ ਜਿਹਨੇ
ਕਿੰਨਾ ਦੁੱਧ ਦੇ ਦੂ ਆਪਣਾ? ਖੋਲੀ ਬਾਈ।
ਦੁੱਧ ਵੀਰੇ ਬਾਰਾਂ ਕਿਲੋ ਖੁੱਲਾ ਨਾਰਮਲ ਦੇ ਦੇਣਾ ਬੈੜ ਨੇ, ਠੰਡੀ ਠੁੰਡੀ ਬਹੁਤ ਆ ਬੈੜ ਲੈ, ਐ ਨਹੀਂ ਹੋਊਗਾ ਬਈ ਜਿਵੇਂ ਬੱਚਾ ਮਰਿਆ ਕੋਈ ਐ ਨਹੀਂ ਲੈ, ਕੋਈ ਸਿੰਗਾਂ ਨੂੰ ਨਹੀਂ ਮਾਰਦੀ, ਕੋਈ ਚੱਕਰ ਨਹੀਂ ਬੱਚੀ ਨੂੰ।
ਠੰਡੀ ਸੀਲ ਦੇਖੋ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂ,
ਖੋਲੀ ਮੜੀ ਤੋਲਦੇ ਆਪਣੇ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂਗਾ ਅੱਜ?
ਮੁੱਲ ਯਾਰ ਆਪਣੀ ਤਾਂ ਮਹਿੰਗੀ ਲਈ ਵੀ ਆ ਬਾਈ, ਸਿੱਧੀ ਜੀ ਗੱਲ ਆ।
ਹੂੰ ਠੀਕ ਆ।
ਆਪਾਂ ਤਾਂ ਸਿੱਧੀ ਗੱਲ ਆ ਤੋਕੜਾਂ ਵਾਲਾ ਭਾਈ ਕਰ ਦੇਣਾ ਅੱਜ।
ਹੂੰ
ਲੋਕੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਤੋਕੜਾਂ ਵੇਚੀ ਜਾਂਦੇ ਨਾ ਬੈੜਾਂ, ਆਪਾਂ ਸੱਜਰ ਵੈੜ ਦੇ ਦੇਣੀ ਬਾਈ।
ਹੂੰ ਕਿੰਨੇ ਦੀ?
ਆਪਾਂ ਲੈਣ ਦੇਣ ਵੀਰੇ ਚੌਵੀ ਹਜ਼ਾਰ ਚ ਦੇ ਦੇਣੀ ਵੈੜ ਇਹ।
ਫੀਟਿੰਗ ਦੇਖੋ ਬਾਈ ਲੇਵੇ ਦੀ ਬੜੀ ਕਮਾਲ ਆ, ਜਿੰਨਾ ਮਗਰ ਨੂੰ ਓਨੇ ਮੂਰ ਨੂੰ।
ਹਾਂ,
ਥਣਾਂ ਦੀ ਕੁਆਲਿਟੀ ਆ ਗਈ ਇੱਕ ਨੰਬਰ, ਬਹੁਤ ਸੋਹਣਾ ਲੇਵਾ।
ਮਾੜੀ ਜਿਹੀ ਮਾੜੇ ਜਿਹੇ ਭਲਾਂ ਜਿਹੀਆਂ ਕੀਤੀਆਂ ਬੱਚੀ ਦੀਆਂ ਨੇ ਬੱਚੇ, ਠੰਡੀ ਠੁੰਡੀ ਬਹੁਤ ਆ, ਲੈ ਦੇ ਲੋ ਲੈ।
ਹੂੰ ਪਲਾਂ ਜ਼ਰੂਰ ਆ ਬਾਈ। ਲੈ ਬਾਈ ਠੰਡੀ ਠੰਡੀ ਦੇ।
ਆਪਾਂ ਮੂਹਰੋਂ ਬਹਿ ਗਏ ਮਗਰੋਂ ਬਹਿ ਗਏ, ਉਹ ਚੀਜ਼ ਨਹੀਂ ਹੈਗੀ ਕੋਈ।
ਹੂੰ ਸਹੀ ਗੱਲ ਆ।
ਹਾਂ, ਜਿਹਨੇ ਮੇਰੇ ਘਰੇ ਚੋਣੀ ਨਾ ਨਾਰਮਲੀ ਦਸ ਗਿਆਰਾਂ ਕਿਲੋ ਖੁੱਲਾ ਦੁੱਧ ਦੇਊਗੀ, ਨਾਲੇ ਕੋਈ ਗਰਮੀ ਨਹੀਂ ਮੰਨਦੀ, ਠੰਡੀ ਸੀਲ ਬਹੁਤ ਆ ਯਾਰ।
ਮੁੱਲ ਵੀ ਠੀਕ ਹੈ ਬਾਈ। ਹੂੰ ਗਰਮੀਆਂ ਦਾ ਆ ਗਈ ਬਾਈ ਤੋਹਫਾ, ਫੈਟ ਚੰਗੀ ਆਊ, ਦੁੱਧ ਮੱਝਾਂ ਵਰਗਾ ਹੋਊ, ਗਾੜਾ ਹੋਊਗਾ ਕਰੇ ਆਪਣੇ।
ਹਾਂਜੀ ਹਾਂਜੀ,
ਤੇ ਮੁੱਲ ਵੀ ਬਾਈ ਨੇ ਤਾਂ ਬਾਈ ਖਿੱਚ ਕੇ ਕਰਤਾ ਜਮਾ।
ਇਹਦਾ ਰੰਬੀ ਜਾਂਦੀ ਆ ਭਰਾਵਾ ਇਹ, ਤੈਨੂੰ ਸਹੀ ਦੱਸਾਂ।
ਹੂੰ ਥੋੜਾ ਬੱਚੇ ਦਾ ਕਰ ਗਈ ਹੈ ਨਾ।
ਹਾਂ, ਬੱਚੇ ਦਾ ਤੈਨੂੰ ਸਹੀ ਦੱਸਾਂ ਜੇਰ ਜੂਰ ਦੀ ਓਕੇ ਆਪਣੀ ਡਨ ਆ ਬਈ, ਸਿੱਧੀ ਜੀ ਗੱਲ ਆ ਜਿਹੜੀ।
ਤੇ ਅੱਗੇ ਆਪਣੇ ਦੋ ਨੰਬਰ ਬਾਈ।
ਹਾਂ, ਜਿਹੜੀ ਗੱਲ ਹੋਊਗੀ ਉਹੀ ਹੋਊ।
ਠੀਕ ਆ। ਹੂੰ
ਲੈ ਭਾਵੇਂ ਮਗਰੋਂ ਬਹਿ ਜਾ ਬੱਚੀ ਨੂੰ, ਐ ਨਹੀਂ ਹੋਊਗਾ, ਉਹ ਗੱਲਬਾਤ ਨਹੀਂ ਹੋਊਗੀ ਬਾਈ।
ਸਹੀ ਗੱਲ ਆ ਬਾਈ, ਕਿਆ ਬਾਤ। ਤੇ ਅੱਗੇ ਆਪਣੇ ਦੋ ਨੰਬਰ ਵੱਛੀ।
ਦੋ ਨੰਬਰ ਬੱਚੀ ਵੀਰੇ ਇਹ ਏ ਆਈ ਦੇ ਕਾਵਲ ਆ ਬਾਈ ਪੂਰੀ।
ਹੂੰ। ਥਣ ਚਾਰ ਥਾਣੀ ਚਾਰ ਹੀ ਥਣ ਹੋਣਗੇ ਬਾਈ, ਹੋਰ ਸਾਂ ਕੋਈ ਨਹੀਂ।
ਸਹੀ ਦੱਸੋ, ਚਾਰ ਹੀ ਥਣ ਹੋਣਗੇ ਬਾਈ। ਹਾਂ, ਹੋਰ ਸਾਂ ਕੋਈ ਨੀ, ਪੂਰੇ ਰੰਗ ਪਰ ਚਾਰ ਚਾਰ ਥਣ ਹੋਣਗੇ, ਜਿਹਦਾ ਪੰਜਵਾਂ ਥਣ ਉਹ ਬੱਚੀ ਫ੍ਰੀ ਦੇਵਾਂਗੇ, ਸਿੱਧੀ ਜੀ ਗੱਲ ਆ।
ਥਣ ਸਾਰੀਆਂ ਦੇ ਚਾਰ ਚਾਰ ਆਮਣੇ। ਚੱਕੋ ਬਾਈ। ਬਾਈ ਕਹਿੰਦਾ ਜਿਹੜਾ ਪੰਜਵਾਂ ਥਣ ਹੋਊਗਾ ਬੱਸੀ ਫ੍ਰੀ ਦੇ ਦਿਆਂਗੇ। ਤੋਰ ਦੇ ਬਾਈ ਲੰਮਾ ਇਸ ਕਰਕੇ ਨਹੀਂ ਕਿਉਂਕਿ ਤਿਲਕਣ ਵੱਧ ਆ ਥੋੜੀ ਜੀ।
ਆਪਾਂ ਫੇਰ ਵੀ ਤੋੜ ਕੇ ਦਿਖਾਵਾਂਗੇ, ਲੈ ਇਹ ਨਹੀਂ ਹੋਊਗਾ।
ਹੂੰ, ਸਹੀ ਗੱਲ ਆ ਬਾਈ। ਲੈ ਕੁਆਲਿਟੀ ਚੈੱਕ ਕਰੋ ਬਾਈ, ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਹੂੰ ਏ ਆਈ ਦੀ ਫੁੱਲ ਕਾਵਲਾ ਯਾਰ, ਜਿਹਨੇ ਅਗਲਾ ਕਹਿੰਦਾ ਵੀ ਵੱਡੀ ਬੱਚੀ ਲੈਣਾ, ਹੁਣ ਛੋਟੇ ਬੱਚੇ ਦੇ ਘੱਟ।
ਹੂੰ, ਸਹੀ ਗੱਲ ਆ ਬਾਈ। ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਹਾਂਜੀ, ਮੁੱਲ ਇਹਦਾ ਵੀਰੇ ਕਿੰਨਾ ਕਰਾ ਇਹ ਬਾਰਾਂ ਹਜ਼ਾਰ ਚ ਬੱਚੀ ਦੇ ਦੇਣੀ ਆਪਾਂ।
ਆਪਣੇ ਮੁੱਲ ਇਹਦਾ ਫਿਰ ਬਾਰਾਂ ਦੀ।
ਹਾਂਜੀ ਬਾਈ।
ਚੱਕੋ ਬਾਈ, ਬਾਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ।
ਹਾਂਜੀ ਹਾਂਜੀ,
ਅੱਗੇ ਆਪਣੇ ਤਿੰਨ ਨੰਬਰ ਬੱਚਾ।
ਇਹਦੀ ਏ ਆਈ ਹੋਈ ਵੀ ਆਪਾਂ ਨੂੰ ਦੱਸੀ ਆ, ਆਪਾਂ ਖਾਲੀ ਕਹਿ ਕੇ ਦੇਣੀ ਆ, ਕਿ ਅੱਗੇ ਵੀ ਆਪਾਂ ਦੋ ਬੰਦੇ ਨੂੰ ਖਾਲੀ ਕਹਿ ਕੇ ਦਿੱਤੇ ਸੀ, ਪਰ ਉਹਨਾਂ ਨੇ ਬੰਦੇ ਨੇ ਬੱਚਾ ਸਟਾਤਾ, ਸਿੱਧੀ ਗੱਲ ਖਰਾਬ ਕਰ ਲਿਆ।
ਹੂੰ, ਠੀਕ ਆ।
ਕੋਈ ਰਾਸ਼ਨ ਵੱਧ ਦੇ ਦਿੰਦੇ, ਅਗਲਾ ਛੇਤੀ ਕਹਿੰਦਾ ਵੀ ਰਾਜੀ ਹੋ ਜੂ, ਫਲਾਨਾ ਹੋ ਜੂ, ਸਿੱਧੀ ਗੱਲ ਆ।
ਹੂੰ, ਗੁਲਾਬੀ ਥਾਣਾ, ਕੋਈ ਫੋਰਸ ਹੈ।
ਹਾਂ, ਇਹਨੂੰ ਅਠਾਰਾਂ ਅਠਾਰਾਂ ਉੱਨੀ ਦਿਨਾਂ ਚ ਹੋ ਗਏ, ਆਪਾਂ ਬਾਕੀ ਸਾਰੀ ਅਗਲੇ ਤੋਂ ਡਿਟੇਲ।
ਪ੍ਰਿੰਟ ਚੈੱਕ ਕਰੋ, ਫੇਸ ਬੜਾ ਪਿਆਰਾ ਨਾ, ਬੋਦੀਵਾਦੀ ਫੁੱਲ ਕਮਾਲ ਦੀ ਆ।
ਹਾਂਜੀ ਹਾਂਜੀ ਬਾਈ,
ਟੀਕੇ ਦੇ ਬਾਈ ਕਹਿੰਦਾ ਕਾਬਲ ਵੀ ਆ ਤੇ ਟੀਕਾ ਬਾਈ ਕਹਿੰਦਾ ਇਹਦੇ ਲੱਗਿਆ ਹੋਇਆ ਵੀ ਆ।
ਟੀਕਾ ਉਹਨਾਂ ਦੇ ਲੱਗਿਆ ਵਾ, ਆਪਾਂ ਵੀ ਖਾਲੀ ਕਰਕੇ ਦੇਣੀ ਆ, ਸਿੱਧੀ ਗੱਲ ਆ।
ਹੂੰ,
ਕਿਉਂ ਆਪਦਾ ਅਗਲਾ ਬੰਦਾ ਉਹੋ ਜਿਹੀ ਹੈ ਨਾ ਸਾਂਭ ਸੰਭਾਲ ਕਰ ਲੈਂਦਾ, ਸਿੱਧੀ ਜੀ ਗੱਲ ਦੱਸਾਂ।
ਸਹੀ ਗੱਲ ਆ ਬਾਈ। ਠੀਕ ਆ।
ਹਾਂ,
ਬਾਕੀ ਬਾਈ ਖੜਨੀ ਖੜਨੀ ਚੈੱਕ ਕਰ ਸਕਦੇ ਹੋ ਬੱਸੀ ਦੇ, ਇੱਕ ਨੰਬਰ ਆ ਗਈ।
ਵੱਡੀ ਬੁੱਢੀ ਬੱਚੀ ਆ ਪੂਰੀ, ਆਏ ਨਹੀਂ ਹੈਗਾ। ਲੋ ਹਾਂਜੀ,
ਹੂੰ, ਪਲੀ ਸਮੀ ਚੰਗੀ ਹੈਗੀ। ਤੇ ਇਹਦਾ ਮੁੱਲ ਆਪਣੇ
ਮੁੱਲ ਇਹਦਾ ਵੀ ਕਿੰਨਾ ਕਰਾ ਲਾ ਵੀਰੇ, ਇਹ ਵੀ ਬਾਰਾਂ ਹਜ਼ਾਰ ਚ ਬੱਚੀ ਦੇ ਦੇਣੀ ਆਪਾਂ।
ਟੋਟਲੀ?
ਹਾਂਜੀ ਬਾਈ।
ਠੀਕ ਆ।
ਹਾਂਜੀ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਅੱਜ ਜਿੰਨਾ ਮਰਜ਼ੀ ਕਰਾ ਲਓ ਬਾਈ। ਬਾਰਾਂ ਹਜ਼ਾਰ ਦੀ।
ਇਹਦੀ ਉਮਰ ਹਾਂ ਇਹਦੀ ਉਮਰ ਬਈ ਦੋ ਮਹੀਨੇ ਦੋ ਸਾਲਾਂ ਤੋਂ ਉੱਤੇ ਹੀ ਹੋਊਗੀ, ਆਪਾਂ ਗਲਤ ਕੰਮ ਨਹੀਂ ਕਰਨਾ, ਸਿੱਧੀ ਗੱਲ ਆ। ਚੌਕੀ ਬੱਚੀ ਹੋ ਗਈ ਹੈ।
ਠੀਕ ਆ ਬਾਈ, ਲੈ ਚੱਲ ਆਪਣੇ ਇਹਨੂੰ ਵੀ ਬਣਦੇ।
ਹਾਂ
ਤੇ ਅੱਗੇ ਬਾਈ ਚਾਰ ਨੰਬਰ ਤੇ ਜਮਾ ਕਾਲੇ ਰੰਗ ਦਾ ਨਗੀਨਾ ਆ ਗਿਆ ਹਨਾ।
ਹਾਂਜੀ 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 ਪੂਰਾ ਬਾਈ ਯਾਰ ਆ ਬੱਚੀਆਂ ਪੂਰੀਆਂ ਟੌਪ ਦੀਆਂ ਬੱਚੀਆਂ ਵੇ, ਜਿਹਨੇ ਸਾਂਭਣੀਆਂ ਆ ਡੱਬੀਆਂ ਪੂਰੇ ਲੈ ਦੇ ਲੈ।
ਹੂੰ ਹੂੰ ਮੈਂ ਕਹਣਾ ਆਪਣੇ ਥਣ ਦੋ ਗੁਲਾਬੀ ਆ ਗਏ ਹਨਾ, ਕਿਆ ਬਾਤ ਆ ਯਾਰ।
ਹਾਂ ਗਲਾ ਬਹੁਤ ਟੌਪ ਦਾ ਬੱਚਾ ਇਹ,
ਹੂੰ, ਸਹੀ ਗੱਲ ਆ। ਖੋਲੀ ਆਪਣੇ ਤੋਰੀ ਆਪਣੇ, ਮੈਨੂੰ ਲੱਗਦਾ ਵੀ ਚਾਰ ਪੰਜ ਤਾਂ ਟੀਕੇ ਦੇ ਜਮਾ ਕਾਬਲ ਨੇ ਆ ਗਏ ਹਨਾ।
ਦੁੱਧ ਦੀ ਜੱਜਮੈਂਟ ਬੰਦਾ ਆਪ ਹੀ ਕਰ ਲੇ। ਕਾਬਲਾ ਆ ਵੀ ਬੱਚੀ ਏ ਆਈ ਦੇ ਬਾਈ, ਮਹੀਨਾ ਮਹੀਨਾ ਸਾਂਭ ਕੇ ਬੱਚੀਆਂ ਪੂਰੀ ਕਾਬਲਾ, ਇਹਨਾਂ ਨੇ ਕੋਈ ਬਾਲੀ ਨਹੀਂ ਬਾਲਣਾ ਜਾਂ ਸਾਂਭ ਸੰਭਾਲ।
ਲੈ ਫੇਸ ਦੇਖੋ ਬਾਈ, ਬੋਦੀ ਚੈੱਕ ਕਰੋ। ਹੂੰ, ਚੜਾਈ ਚੜੂਈ ਬੜੀ ਚੰਗੀ ਆ ਆਪਣੇ ਹਨਾ, ਕਿਆ ਬਾਤ ਆ।
ਹਾਂ, ਬੱਚੀ ਬਹੁਤ ਚੰਗੀ ਹੈ, ਦੇਖ ਲਓ ਲੈ।
ਆਪਣੇ ਮੋੜ ਕੇ ਲਈ ਇਹਨੂੰ ਆਪਾਂ ਦਿਖਾਈਏ ਮਾੜਾ ਜਿਹਾ ਫੇਸ ਵਗੈਰਾ ਦਾ ਬਾਈ।
ਹਾਂਜੀ, ਲਓ ਬੱਚੀ ਦੇ ਲਓ ਲੈ।
ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ, ਫੇਸ ਵਗੈਰਾ ਬਹੁਤ ਪਿਆਰਾ ਆ ਗਿਆ, ਬੜੀ ਸਮੀ ਆ ਬੱਸੀ।
ਇਹਦਾ ਮਹੀਨੇ ਨੂੰ ਪੂਰੀ ਏ ਆਈ ਦੀ ਕਾਬਲ ਆ ਯਾਰ ਬੱਚੀ, ਤੈਨੂੰ ਸਹੀ ਦੱਸਾਂ, ਜੇ ਕਹਿੰਦੇ ਸਾਂਭਣੀ ਆ ਤਾਂ ਬੱਚੀ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ, ਇੱਕ ਨੰਬਰ ਕੁਆਲਿਟੀ ਆ ਗਈ। ਆਪਣੇ ਪਿੱਛੇ ਤੋਂ ਚੜਾਈ ਬੜੀ ਆ ਯਾਰ ਬੱਚੇ ਦੀ।
ਹਾਂ, ਬੱਚੀ ਬਹੁਤ ਚੰਗੀ ਆ, ਦੇ ਲਓ ਲੈ, ਜਿਹਨੇ ਸਾਂਭ ਕੇ ਵੇਚਣੀ ਬੱਚੀ।
ਸਹੀ ਗੱਲ ਆ ਬਾਈ, ਕਿਆ ਬਾਤ। ਹੂੰ, ਤੇ ਇਹਦਾ ਮੁੱਲ ਆਪਣੇ
ਮੁੱਲ ਇਹਦਾ ਵੀਰੇ ਤੇਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਤੇਰਾਂ ਹਜ਼ਾਰ ਦੀ।
ਹਾਂ ਬਾਈ, ਤੇਰਾਂ ਹਜ਼ਾਰ ਦੀ ਬੱਚੀ ਦੇ ਦੇਣੀ।
ਠੀਕ ਆ ਬਾਈ, ਤੇਰਾਂ ਹਜ਼ਾਰ ਦੀ ਬਸ ਇਹ ਦੇਣੀ ਆ। ਮੁੱਲ ਬਾਈ ਦੇ ਅੱਗੇ ਵੀ ਬਾਈ ਦੇਣ ਲੈਣ ਹੁੰਦਾ, ਮੁੱਲ ਅੱਜ ਵੀ ਬਾਈ ਦੇ ਜਮਾ।
ਜਮਾ ਯਾਰ ਲੈਣ ਦੇਣਾ ਬਈ, ਇਹੋ ਜਿਹੀਆਂ ਬੱਚੀਆਂ ਦੇ ਵੀ ਵੀਹ ਵੀਹ ਹਜ਼ਾਰ ਪੱਚੀ ਹਜ਼ਾਰ ਮੰਗੀ ਜਾਂਦੇ ਬਈ, ਕੀ ਫਾਇਦਾ।
ਹੂੰ, ਅੱਗੇ ਆਉਣੇ ਆ ਪੰਜ ਨੰਬਰ।
ਨਾਲੇ ਇਹਨਾਂ ਨੇ ਸਾਂਭ ਕਿਹੜੀ ਭਾਲਣੀ ਆ, ਮਹੀਨਾ ਮਹੀਨਾ ਸਾਂਭ ਕੇ ਪੂਰੇ ਇਹ ਦੀ ਕਾਬਲ ਆ ਬੱਚੀਆਂ ਸਾਰੀਆਂ ਹੀ।
ਸਹੀ ਗੱਲ ਆ ਬਾਈ। ਅੱਗੇ ਆਪਣੇ ਆ ਪੰਜ ਨੰਬਰ ਬਾਈ।
ਇਹ ਨਹੀਂ ਹੋਣਗੇ ਵੀ ਚੂਚੇ ਜੇ ਹੋਣਗੇ ਬਾਈ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਆ ਪੰਜ ਨੰਬਰ ਬੱਚਾ ਦੇਖੋ ਲੈ।
ਇਹ ਮਹੀਨਾ ਇਹ ਦਸਾਂ ਗਿਆਰਾਂ ਮਹੀਨੇ ਦਾ ਬੱਚਾ ਪੂਰਾ ਟੌਪ ਦਾ, ਮਾੜਾ ਡਰਦਾ।
ਹੂੰ ਫੇਸ ਚੈੱਕ ਕਰੋ ਯਾਰ ਹਨਾ, ਥੋੜਾ ਡਰਦੀ ਜ਼ਰੂਰ ਆ ਬਾਈ।
ਹੂੰ ਹਾਂਜੀ ਹਾਂਜੀ।
ਪ੍ਰਿੰਟ ਚੈੱਕ ਕਰੋ ਆਮਣੇ, ਐ ਨੂੰ ਤੋਰੀ ਮਾੜਾ ਜਿਹਾ, ਐ ਨੂੰ ਤੋਰ, ਇੱਧਰ ਨੂੰ ਤੋਰ ਦੇ ਬਾਈ। ਪ੍ਰਿੰਟ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਫੋੜ ਸਾਂਗ ਕਿਸੇ ਦੇ ਵੀ ਨਹੀਂ, ਗੁਲਾਬੀ ਥਣ ਮਿਲਣਗੇ ਤੇ ਹੂੰ ਚਾਰ ਚਾਰ ਬਾਈ ਕਹਿੰਦਾ ਥਾਣਾ ਮੰਨ ਕੇ ਚਲੋ।
ਚਾਰ ਚਾਰ ਥਾਣਾ ਵੀਰੇ।
ਪ੍ਰਿੰਟ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਹਜੇ ਤਾਂ ਬੱਚੇ ਦੀ ਉਮਰ ਕਿੰਨੀ ਮਹੀਨਿਆਂ ਦੀ ਦੱਸੀ ਆਪਣੇ?
ਵੀਰੇ ਦਸਾਂ ਕੁ ਮਹੀਨੇ ਦਾ ਇੱਕ ਬੱਚੇ ਆ, ਮਹੀਨਾ ਦੋ ਮਹੀਨੇ ਸਾਂਭ ਕੇ ਬੱਚੀ ਪੂਰੀ ਪਲ ਜਾਣੀ ਆ ਬਾਈ।
ਸਹੀ ਗੱਲ ਆ ਬਾਈ। ਪ੍ਰਿੰਟ ਵਗੈਰਾ ਚੈੱਕ ਕਰੋ, ਸੁਨੱਖ ਬਣਾ ਚੈੱਕ ਕਰੋ ਬੱਚੇ 'ਚ।
ਕੋਈ ਐ ਨਹੀਂ ਹੋਣਗਾ ਵੀ ਬੱਚੇ ਜੇ ਬੱਚੇ ਜੇ ਬਲੂੰਗੜੇ ਜੇ।
ਤੇ ਆਪਣੇ ਗੱਲ ਕਰੀਏ ਮੁੱਲ ਦੀ, ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ ਜਾਇਜ਼ ਹੀ ਦੇਣ ਲੈਣ ਨੂੰ ਦੱਸ।
ਮੁੱਲ ਇਹਦਾ ਵੀ ਜਾਇਜ਼ ਲੈ ਦੇਣ ਵੀ ਸਾਢੇ ਬਾਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਆਪਾਂ।
ਸਾਢੇ ਬਾਰਾਂ ਦੀ ਚੱਕੋ ਬਾਈ, ਸਾਢੇ ਬਾਰਾਂ ਹਜ਼ਾਰ ਦੀ।
ਹਾਂਜੀ ਬਾਈ, ਮੁੱਲ ਜਿੰਨਾ ਮਰਜ਼ੀ ਕਰਾ ਲਾ ਬਾਈ। ਇਹੋ ਜਿਹੀਆਂ ਬੱਚੀਆਂ ਦੇ ਮੈਂ ਕੱਲ ਵੀ ਦੇਖੀ ਆ, ਪਰਸੋਂ ਵੀਡੀਓ ਦੇਖੀ ਆ, ਲੋਕੀ ਵੀ ਇਹੋ ਜਿਹੀਆਂ ਬੱਚਿਆਂ ਦਾ ਪੱਚੀ ਪੱਚੀ ਮੰਗੀ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਮੇਰੀ ਆਦਤ ਆ, ਆਪਾਂ ਜਿੱਦੀ ਗੱਲ ਆ, ਆਪਣਾ ਦਿਹਾੜੀ ਪੈਣ ਵਾਲਾ ਕੰਮ ਆ।
ਠੀਕ ਹੈ ਬਾਈ।
ਨਾ ਲੋਕਾਂ ਵਾਲਾ ਮੁੱਲ ਕਰਨਾ, ਲੋਕੀ ਕਰੀ ਜਾਂਦੇ ਨੇ, ਆਪਾਂ ਤਾਂ ਨਹੀਂ ਹੁੰਦਾ ਬਾਈ ਉਹ ਚੀਜ਼।
ਹੂੰ ਕਿਆ ਬਾਤ ਆ ਬਾਈ।
ਹਾਂਜੀ, ਬਾਕੀ ਬੱਚੀ ਜਾਤ ਬਰੀਡ ਆ ਬਹੁਤ ਆ ਵੀਰੇ।
ਤੇ ਅੱਗੇ ਆਪਾਂ ਹੂੰ
ਦੁੱਧ ਆ ਕਹਿਣ ਨੂੰ ਮੈਂ ਪੱਚੀ ਕਹਿੰਦਾ, ਤੀਹ ਕਹਿੰਦਾ, ਨਾ ਇਹਦੀ ਮਾਂ ਦੇਖੀ ਇਹਨਾਂ ਦੀ।
ਹੂੰ ਸਹੀ ਗੱਲ ਆ ਬਾਈ।
ਸਿੱਧੀ ਗੱਲ ਆ, ਅਗਲੀ ਸਮਝ ਆ।
ਤੇ
ਦੁੱਧ ਹੁੰਦੀ ਹੈ ਸੇਵਾ ਅੱਜ ਦੀ ਘੜੀ।
ਅੱਗੇ ਬਾਈ ਆ ਗਿਆ ਛੇ ਨੰਬਰ ਬੱਚਾ, ਇਹਦੇ ਆਪਣੇ ਫੋਟ ਹੈਗੀ ਹੈਗੀ।
ਨਾ ਕੋਈ ਫੋੜ ਛਾਂਗ ਨਹੀਂ ਵੀਰੇ, ਦੇਖ ਲਓ ਲੈ ਦਿਖਾ ਦੇ। ਕਿਉਂ ਬੰਦੇ ਕੋਈ ਆਹ ਹੁਣ ਮੀਂਹ ਦੀ ਕਣੀ ਦਾ ਰੁੱਤ ਆ ਬਈ, ਸਿੱਧੀ ਗੱਲ ਆ, ਕਈ ਵਾਰ ਨਹੀਂ ਆਇਆ ਜਾਂਦਾ। ਚਾਰੇ ਚਾਰੇ ਥਣ ਹੋਣਗੇ ਸਾਰੀਆਂ ਬੱਚੀਆਂ ਦੇ, ਭਾਵੇਂ ਕੱਲੀ ਕੱਲੀ ਦੀ ਦੇ ਦੋ, ਇਹ ਨਹੀਂ ਹੋਊਗਾ।
ਹੂੰ ਸਹੀ ਗੱਲ ਆ, ਚਾਰ ਥਣ। ਪਹਿਲੀ ਗੱਲ ਬਾਈ ਚਮਕ ਦੇਖੋ ਯਾਰ, ਆਪਣੇ ਚਮਕ ਬੜੀ ਆ ਤੇ।
ਜਿਹੜੀ ਚੀਜ਼ ਵੀਡੀਓ 'ਚ ਹੋਊ, ਜਿਹੜੀ ਜਿਹੜੀ ਚੀਜ਼ ਵੀਡੀਓ 'ਚ ਹੋਊਗੀ ਉਹੀ 'ਚ ਹੋਊਗੀ ਵੀਰੇ, ਹੋਰ ਦੱਸ ਇਹ ਨਹੀਂ ਹੋਊ।
ਠੀਕ ਹੈ ਬਾਈ, ਚਮਕ ਫੇਸ ਚੈੱਕ ਕਰੋ ਬਾਈ, ਫੇਸ ਵਗੈਰਾ ਚੈੱਕ ਕਰੋ ਯਾਰ, ਬੜਾ ਪਿਆਰਾ ਆ ਗਿਆ ਬੱਚੇ ਦਾ। ਚਮਕ ਦੇਖੋ ਯਾਰ, ਪਹਿਲਾਂ ਚਮਕ ਬੜੀ ਆ ਆਪਣੇ ਹਨਾ।
ਪੂਰੀ ਬੱਚੀ ਦੇਖ ਲਓ ਲੈ, ਹਲੇ ਬਾਰਾਂ ਕੁ ਮਹੀਨੇ ਦਾ ਬੱਚਾ ਪੂਰਾ।
ਹੂੰ ਸਹੀ ਗੱਲ ਆ ਬਾਈ, ਬਾਰਾਂ ਮਹੀਨਿਆਂ ਦੀ ਬਾਈ ਕਹਿੰਦਾ ਉਮਰ ਆ।
ਹਾਂਜੀ
ਰੰਗ ਪ੍ਰਿੰਟ ਚੈੱਕ ਕਰੋ ਬੱਚੇ ਦਾ, ਮੈਂ ਕਹਿਣਾ ਇੱਕ ਨੰਬਰ ਪ੍ਰਿੰਟ ਆ ਗਿਆ ਕਿ ਨਹੀਂ ਆਪਣੇ।
ਹਾਂਜੀ ਹਾਂਜੀ
ਪਲੀ ਸਮੀ ਦੇਖੋ, ਕੰਨ ਕੁੰਨ ਦੇਖੋ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ ਆਪਣੇ।
ਹਾਂਜੀ।
ਮੁੱਲ ਫਿਰ
ਮੁੱਲ ਇਹ ਵੀ ਬੱਚੀ ਯਾਰ ਕਿੰਨਾ ਕਰਾ ਲਾ, ਇਹ ਵੀ ਸਾਢੇ ਬਾਰਾਂ ਦੀ ਬੱਚੀ ਦੇ ਦੇਣੀ ਆ, ਪੱਚੀ ਹਜ਼ਾਰ ਦਾ ਜੋੜਾ ਦੇ ਦਾਂਗੇ।
ਪੱਚੀ ਦਾ ਹੀ, ਸਾਢੇ ਬਾਰਾਂ ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ ਬਾਈ।
ਹਾਂ
ਤੇ ਇੱਕ ਤੁਹਾਨੂੰ ਦਿਖਾਉਣੇ ਆ ਐਰ ਸ਼ਹਿਰ ਦਾ ਬੱਚਾ ਬਾਈ, ਆਪਣੇ ਸੱਤ ਨੰਬਰ ਤੇ ਐਰ ਸ਼ਹਿਰ ਦਾ ਆ ਗਿਆ।
ਹਾਂਜੀ ਹਾਂਜੀ। ਹਾਂ, ਇਹ ਐਸਾ ਦਾ ਬੱਚਾ ਇਹ, ਹਾਂ ਪੂਰਾ ਟੌਪ ਦਾ ਬੱਚਾ।
ਤੇ ਥਣ ਮੈਂ ਕਹਿਣਾ ਲੈ ਚੈੱਕ ਕਰੋ ਬਾਈ, ਇੱਕ ਨੰਬਰ ਥਣ ਆ ਗਿਆ।
ਹੂੰ।
ਪ੍ਰਿੰਟ ਦੇਖੋ ਯਾਰ।
ਇਹ ਤੋਕੜ ਕੱਪੜ ਨੂੰ ਬੱਚੀ ਲਿਆਏ ਆਪਾਂ, ਬੰਦੇ ਨੇ ਦਿੱਤੀ ਆਪਾਂ ਨੂੰ।
ਠੀਕ ਆ, ਫੇਸ ਦਿਖਾ ਮੜਾ ਰੋਕ ਮੜਾ ਆਪਣੇ ਫੇਸ ਦੇਖੋ ਬਾਈ, ਬੋਦੀ ਬਾਦੀ ਫੁੱਲ ਕਮਾਲ ਦੇ, ਚਮਕ ਦੇਖੋ, ਗੁਲਾਬੀ ਆ ਗਈ ਬੂਥ ਬੱਚੇ ਦੀ, ਗੁਲਾਬੀ ਆ ਗਿਆ ਥਣ।
ਲਓ ਹਾਂ ਲੈ ਲਓ। ਇਹ ਉਹਨਾਂ ਨੇ ਤੀਹ ਪਲੱਸ ਕਹਿ ਕੇ ਦਿੱਤੀ ਆ, ਪੱਚੀ ਪਲੱਸ ਤਾਂ ਹੋਊ ਬੱਚੀ ਇਹ।
ਠੀਕ ਹੈ ਬਾਈ।
ਕਹਿਣ ਵਾਲੀ ਗੱਲ ਨਹੀਂ ਹੋਊਗੀ ਉਹਨਾਂ ਦੀ।
ਹੂੰ ਕਿਆ ਬਾਤ ਆ, ਰੰਗ ਰੂਪ ਦੇਖੋ ਬੱਚੇ ਦਾ ਬਾਈ, ਥੋੜਾ ਜਿਹਾ ਨਾ ਮੰਨ ਕੇ ਚਲੋ ਸਮਾਈ ਚੰਗੀ ਭਾਲਦਾਗਾ।
ਹਾਂ, ਜਦ ਕਿ ਆਪਾਂ ਮਾਲ ਉਹਨਾਂ ਦੇ ਘਰੋਂ ਬਹੁਤ ਲਿਆ। ਬੱਚੀ ਯਾਰ ਮਹੀਨਾ ਦੋ ਮਹੀਨੇ ਸਾਂਭ ਪੂਰੀ ਯਾਦ ਆਹ ਚੀਜ਼ ਮਿਲਦੀ ਨਹੀਂ ਬਾਈ।
ਹੂੰ ਹੂੰ
ਆਹ ਦੇ ਲਓ ਲੈ, ਬੱਚਾ ਕਿੰਨਾ ਟੌਪ ਦਾ।
ਕਿਆ ਬਾਤ ਆ, ਖੜਨੀ ਖੜਨੀ ਦੇਖੋ। ਮੁੱਲ ਆਪਣੇ ਫਿਰ
ਮੁੱਲ ਦਾ ਕਿੰਨਾ ਕਰਾ ਲਾ ਵੀਰੇ ਇਹ, ਆਪਾਂ ਪੈਂਹਠ ਸੌ ਚ ਬੱਚੀ ਦੇ ਦੇਣੀ ਹੈ।
ਪੈਂਹਠ ਸੌ ਦੀ ਚੱਕੋ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਪੈਂਹਠ ਸੌ ਦੀ ਬੱਸੀ ਆਪਾਂ ਇਹ ਦੇ ਦੇਣੀ ਆ।
ਹਾਂ ਹਾਂਜੀ।
ਤੇ ਐ ਮੰਨ ਲਓ ਵੀ ਮੁੱਲ ਜਮਾ ਦੇਣ ਲੈਣੀ ਹੁੰਦੇ ਆ ਬਾਈ ਤੇ ਕਿ ਨਹੀਂ ਆਉਣੇ?
ਹਾਂਜੀ ਹਾਂਜੀ।
ਤੇ ਅੱਗੇ ਆਉਣੇ ਦਾ ਅੱਠ ਨੰਬਰ ਬੱਚਾ, ਕਿੰਨੀ ਉਮਰ ਦਾ ਬਾਈ?
ਇਹ ਵੀ ਦਸਾਂ ਕੁ ਮਹੀਨੇ ਦਾ ਬੱਚਾ ਬਾਈ।
ਹੂੰ।
ਹਾਂਜੀ।
ਦਸਾਂ ਮਹੀਨਿਆਂ ਦਾ ਬੱਚਾ, ਥਣ ਚਾਰ, ਕੋਈ ਫੋੜ ਸਾਂਗ ਨਹੀਂ।
ਚਾ ਚਾਰ ਹੀ ਥਣ ਹੋਣਗੇ ਵੀਰੇ।
ਰੰਗ ਰੂਪ ਇੱਕ ਨੰਬਰ ਆ ਗਿਆ, ਪ੍ਰਿੰਟ ਬਹੁਤ ਚੰਗਾ ਆ ਗਿਆ, ਪਲੀ ਵੀ ਦੇਖੋ ਸਮੀ ਬਹੁਤ ਆ ਗਈ, ਚੜਾਈ ਚੜੂਈ ਪਿੱਛੇ ਤੋਂ ਵੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ ਗਈ।
ਹੂੰ।
ਤੇ ਥੋੜਾ ਜਿਹਾ ਬਾਈ ਇੱਕ ਤਾਂ ਮੀਂਹ ਦਾ ਮੌਸਮ ਹੈ, ਇੱਕ ਥੋੜਾ ਜਿਹਾ ਡਰਦੀਆਂ ਹਨਾ ਬਣਿਆ, ਤਾਂ ਥੋੜਾ ਜਿਹਾ ਤੁਰਨ ਪਿੱਛੇ ਕਰਦੀ ਹੈਗੀ।
ਫੁੱਲ ਚੰਗੀ ਬੱਚੀ ਆ ਵੀਰੇ ਇਹ। ਹਾਂਜੀ ਹਾਂਜੀ।
ਤੇ ਬਾਕੀ ਤੋਰਾ ਤਾਰਾ ਬਾਈ ਇੱਕ ਨੰਬਰ ਆ ਗਿਆ।
ਦੇ ਲੈ ਥਣ ਤੁਹਾਨੂੰ ਦਿਖਾ ਦੇ, ਕੋਈ ਨਾ ਇਹਨੇ ਝੋਲੀ, ਕੋਈ ਚੱਕਰ ਨਹੀਂ ਬਾਈ।
ਹੂੰ
ਮੀਂਹ ਕਣੀ ਦਾ ਅਗਲੇ ਕੋਲ ਨੇੜੇ ਨਹੀਂ ਆਉਂਦਾ। ਬਾਕੀ ਸਾਰੇ ਜਾਨਵਰਾਂ ਦੇ ਆਪਣੇ ਚਾਰ ਥਣ ਹੋਣਗੇ, ਪੰਜਵਾਂ ਥਣ ਹਾਲੇ ਵੀ ਕਹਿੰਦਾ ਜਿਹੜੇ ਪਸ਼ੂ ਦਾ ਪੰਜਵਾਂ ਥਣ ਫ੍ਰੀ ਬੱਚੀ।
ਹੂੰ ਠੀਕ ਆ।
ਹਾਂਜੀ,
ਪੰਜਵਾਂ ਥਣ ਬਾਈ ਕਹਿੰਦਾ ਜੇ ਨਿਕਲਿਆ ਨਾ ਬਾਈ ਮੈਂ ਫ੍ਰੀ ਵੱਛੀ ਦਊਂਗਾ।
ਬੱਚੀ ਫ੍ਰੀ ਦੇ ਦੇਣੀ ਹੈ। ਹਾਂਜੀ।
ਤੇ ਮੁੱਲ ਆਪਣੇ ਦਾ?
ਮੁੱਲ ਇਹਦਾ ਵੀ ਵੀਰੇ ਆਪਾਂ ਮੁੱਲ ਕਿੰਨਾ ਕਰਾ ਲਾ, ਇਹ ਦਸ ਹਜ਼ਾਰ ਚ ਬੱਚੀ ਦੇ ਦੇਣੀ।
ਠੀਕ ਆ, ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਾ, ਬਾਈ ਕਹਿੰਦਾ ਦਸ ਹਜ਼ਾਰ ਦੀ ਵੱਛੀ ਆਪਾਂ ਬਾਈ ਅੱਜ ਇਹ ਦੇ ਦੇਣੀ।
ਹਾਂਜੀ ਬਾਈ, ਜਿਹਨੇ ਅਗਲੇ ਨੇ ਇਕੱਠਾ ਮਾਲ ਲੈਣਾ ਪੂਰਾ ਵਧੀਆ ਬਾਈ।
ਹੂੰ, ਸਹੀ ਗੱਲ ਆ।
ਇਹੋ ਜਿਹੀਆਂ ਛੱਡੀਆਂ ਹੁਣ ਬੱਚੀਆਂ ਲੋਕੀ ਚਾਲੀ ਚਾਲੀ ਹਜ਼ਾਰ ਤੇ ਲੈ ਕੇ ਛੱਡਦੇ, ਜਿੱਥੇ ਇਹ ਛੱਡਤੀਆਂ ਬੱਚੀਆਂ ਪੂਰਾ ਟੌਪ ਦੀਆਂ।
ਤੇ ਅੱਗੇ ਆਪਣੇ ਆ ਗਈ ਨੌ ਨੰਬਰ ਤੇ।
ਕੋਈ ਬੱਚੇ ਨਹੀਂ ਬਲੂੰਗੜੇ ਜਿਹੇ ਨਹੀਂ। ਇਹ ਵੀ ਵੀਰੇ ਦਸਾਂ ਕੁ ਮਹੀਨੇ ਦਾ ਬੱਚਾ।
ਇਹ ਕਿੰਨੀ? ਠੀਕ ਆ, ਦਸਾਂ ਮਹੀਨਿਆਂ ਦਾ ਬੱਚਾ ਬਈ, ਫੇਸ ਵਗੈਰਾ ਰੰਗ ਰੂਪ ਵਗੈਰਾ ਬਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ। ਬੱਚੇ ਦੀ ਸ਼ਾਈਨਿੰਗ ਸ਼ੂਨਿੰਗ ਇਹਦੀ ਵੀ ਫੁੱਲ ਆ ਗਈ।
ਲੋ।
ਰੰਗ ਰੂਪ ਦੇਖੋ ਯਾਰ ਬੜਾ ਚੰਗਾ ਆ ਗਿਆ ਕਿ ਨਹੀਂ ਆਪਣੇ?
ਹਾਂਜੀ ਹਾਂਜੀ।
ਥਣ ਬਾਈ ਤੁਹਾਨੂੰ ਚਾਰ ਮਿਲਣਗੇ, ਆਪਾਂ ਦਿਖਾਈ ਦਿੱਤੇ, ਥਣ ਬਹੁਤ ਚੰਗਾ ਗਾ, ਰੰਗ ਰੂਪ ਬਹੁਤ ਚੰਗਾ ਆ ਗਿਆ। ਤੇ ਮੁੱਲ ਆਪਣੇ?
ਹਾਂਜੀ। ਮੁੱਲ ਇਹਦਾ ਵੀ ਕਿੰਨਾ ਕਰਾ ਲਾ ਵੀਰੇ, ਇਹ ਪਚਾਨਵੇਂ ਸੌ ਚ ਬੱਚੀ ਦੇਣੀ ਆਪਾਂ।
ਠੀਕ ਆ।
ਵਿੱਚ ਮਾਨਦਾਨ ਕਰਾਂਗੇ, ਇਹ ਨਹੀਂ ਹੈਗਾ ਲੋਕਾਂ ਕੋਲ ਪਚਾਨਵੇਂ ਸੌ ਮੰਗਿਆ ਬਈ ਉਹ ਨਹੀਂ ਦੇਣੀ, ਮਾਨਦਾਨ ਕਰਾਂਗੇ, ਇਹ ਨਹੀਂ ਹੈਗਾ।
ਹੂੰ ਪਚਾਨਵੇਂ ਸੌ ਚੱਕੋ ਬਈ, ਪਚਾਨਵੇਂ ਸੌ ਦੀ ਬਾਈ ਕਹਿੰਦਾ ਬੱਚਾ ਆਪਾਂ ਤੁਹਾਨੂੰ ਇਹ ਦੇ ਦਾਂਗੇ।
ਹਾਂ
ਮੁੱਲ ਬਾਈ ਤੇ ਅੱਗੇ ਵੀ ਦੇਣ ਲੈਣੀ ਹੁੰਦਾ ਤੇ ਮੁੱਲ ਬਾਈ ਨੇ ਅੱਜ ਵੀ ਦੇਣ ਲੈਣ ਵਾਲੀ ਰੱਖਤੇ।
ਹਾਂਜੀ। ਬਾਕੀ ਜੇ ਬਾਕੀ ਜਿਹੜਾ ਸਾਰੀਆਂ ਬੱਚੀਆਂ ਲਊ ਆਪਾਂ ਫੁੱਲ ਮਾਨਤਾਨ ਕਰਾਂਗੇ ਅੱਗੇ ਵਾਂਗੂ।
ਤੇ ਅੱਗੇ ਆਪਣੇ ਲਾਸਟ ਤੇ ਦੱਸ ਕਿੰਨੇ ਦੀਆਂ?
ਇਹ ਨਹੀਂ ਹੋਗਾ ਅੱਗੇ ਆਪਾਂ ਨੂੰ ਬੱਚਿਆਂ 'ਚ ਬਹੁਤ ਬੰਦੇ ਨੇ ਕਿਹਾ ਬਾਈ ਫਰਾਡ ਦਾ ਨਹੀਂ, ਫਰਾਡ ਵਾਲੀ ਗੱਲ ਕੋਈ ਨਹੀਂ ਬਾਈ, ਸਿੱਧੀ ਜੀ ਗੱਲ ਆ।
ਹੂੰ ਲੈ ਥਣ ਦੇਖੋ ਯਾਰ, ਚਾਰ ਥਣ,
ਚਾਰ ਹੀ ਥਣ ਐ ਸਿਰ ਜਿਹੇ 'ਚ ਬੱਚਾ ਆ ਜਾਂਦਾ।
ਰੰਗ ਦੇਖੋ ਯਾਰ ਬੱਚੇ ਦਾ, ਕੋਨਾ ਪਿਆ ਜਮਾ ਹਨਾ।
ਹਾਂ ਹਾਂਜੀ ਦੇ
ਕਿਆ ਬਾਤ ਆ ਬਾਈ, ਫੇਸ ਵਗੈਰਾ ਚੈੱਕ ਕਰੋ ਯਾਰ ਬੱਚੇ ਦਾ, ਰੰਗ ਰੂਪ ਬੜਾ ਪਿਆਰਾ ਆ ਗਿਆ। ਮੈਂ ਕਹਣਾ ਵੀ ਘੋੜੀ ਵਰਗਾ ਸਰੀਰ ਪਿਆ ਹਨਾ।
ਹਾਂਜੀ ਹਾਂਜੀ। ਬਰੀਕੀ ਬਰੂਕੀ ਬੱਚੀ ਬਹੁਤ ਆ ਬਾਈ, ਆਏ ਨਹੀਂ ਹੈਗਾ ਲੈ ਤੋਰਾ ਤਾਰਾ ਕਿਸੇ ਪਾਸੇ।
ਹੂੰ, ਸਹੀ ਗੱਲ। ਬਰੀਕੀ ਬਰੂਕੀ ਦੇਖੋ, ਤੋਰਾ ਤਾਰਾ ਇੱਕ ਨੰਬਰ ਆ ਗਿਆ। ਮੈਂ ਕਹਣਾ ਘੋੜੀ ਵਰਗੀ ਪਈ ਆ ਬੱਸੀ ਦੀ, ਤੋਰ ਚਾਲ ਦੇਖੋ ਬਈ ਨੰਬਰ ਇੱਕ ਆ ਗਈ। ਤੇ ਥਣਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਗਈ, ਚਾਰ ਸੌ ਨੂੰ ਥਣ ਮਿਲਣਗੇ। ਮੁੱਲ ਇਹਦਾ ਬਣਿਆ
ਮੁੱਲ ਇਹ ਕਿੰਨਾ ਕਰਾ ਲਾ, ਇਹ ਵੀ ਗਿਆਰਾਂ ਹਜ਼ਾਰ ਚ ਬੱਚੀ ਦੇ ਦੇਣੀ ਬਾਈ।
ਟੋਟਲੀ?
ਹਾਂਜੀ ਬਾਈ।
ਤੇ ਜੇ ਕੋਈ ਇਕੱਠਾ ਹੀ ਲੈਂਦਾ?
ਇਕੱਠੀਆਂ ਬੱਚੀਆਂ ਲੈਂਦਾ ਬਾਈ ਅਠਾਹਠ ਹਜ਼ਾਰ ਚ ਜੋੜਾ ਸਾਰੀਆਂ ਦੇ ਦੇਣੀਆਂ ਬੱਚੀਆਂ, ਅਠਾਹਠ ਹਜ਼ਾਰ ਚ ਬੱਚੀਆਂ ਦੇਣੀਆਂ।
ਚੱਕੋ ਬਾਈ, ਅਠਾਹਠ ਹਜ਼ਾਰ ਦੀਆਂ ਤੁਹਾਨੂੰ ਸਾਰੀਆਂ ਦੇ ਦੇਣੀਆਂ। ਵੀਰ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਜੇ ਕੋਈ ਨੌ ਦੀਆਂ ਨੌ ਮੱਛੀਆਂ ਲੈਂਦਾ।
ਅਠਾਹਠ ਹਜ਼ਾਰ ਚ ਬੱਚੀਆਂ ਦੇਖ ਲਓ ਬਾਈ ਲੋਕੀ, ਚਲ ਆਪਾਂ ਨਹੀਂ ਕਹਿੰਦੇ ਇਹ ਫਰਾਡ ਵਾਲਾ ਕੰਮ ਨਹੀਂ ਹੋਊਗਾ ਬਾਈ, ਸਿੱਧੀ ਜੀ ਗੱਲ ਤਾਂ ਦੇ ਲਾ, ਐ ਨਹੀਂ ਹੈਗਾ ਛੋਟੇ ਛੋਟੇ ਬੱਚੇ ਜੇ ਹੋਣਗੇ, ਚੂਚੇ ਜੇ।
ਹੂੰ ਸਹੀ ਗੱਲ ਆ ਬਾਈ। ਕਿਆ ਬਾਤ। ਹੂੰ, ਤੇ ਨਗ ਸੀਗੇ ਦਸ, ਦਸ ਹੀ ਦਿਖਾਤੇ ਜੇ।
ਆ ਬੈਠ ਦੇ ਲੋ, ਬੈਠ ਜੇ ਕਹਿੰਦੇ ਯਾਰ ਘਰੇ ਦੁੱਧ ਪੀਣ ਤੋਂ ਕੋਈ ਮਾੜੀ ਨਹੀਂ ਬੱਚੀ, ਸਿੱਧੀ ਜੀ ਗੱਲ ਆ, ਠੰਡੀ ਸੀਲ ਆ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ।
ਲੈ ਉਹਦੀ ਬੁੜੀ ਚੋਲੇ ਜਵਾਕ ਚੋਲੇ ਕੋਈ ਠੰਡੀ ਸੀਲ ਆਏ ਨਹੀਂ, ਬੱਚਾ ਮਰ ਗਿਆ ਕੁਛ ਬੇਫਾਂ ਨੇ ਦਾਣਾ ਪਾ ਲਿਆ ਮੋਹ ਨਾਲ ਆਏ ਨਹੀਂ ਲੈ।
ਹੂੰ, ਕਿਆ ਬਾਤ ਆ ਬਾਈ, ਸਹੀ ਗੱਲ ਆ। ਨਗ ਸੀਗੇ ਦਸ ਬਾਈ, ਦਸ ਹੀ ਦਿਖਾਤੇ।
ਨਾਰਮਲੀ ਇਹਨੇ ਯਾਰ ਬਾਰਾਂ ਕਿਲੋ ਗਿਆਰਾਂ ਕਿਲੋ ਦੁੱਧ ਦੇਈ ਜਾਣਾ ਬੱਚੀ ਬੈਠ ਨੇ।
ਹੂੰ, ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਵੀਡੀਓ ਨੂੰ ਵੇਖਣ ਲਈ ਧੰਨਵਾਦ।